ਹਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਲ ਪੰਜਵਾ ਜਿਤ ਪਾਰਿ ਬ੍ਰਹਮ ਕਿੱਤੇ ਆਇਆ ਸੋ ਭਰ ਧੈਵਸਾਇਆ ਸੁਖ ਸਾਧੂ ਗੁਰੂ ਪਾਇਆ ਆਸੈ ਸੋ ਸਾਧਨ ਜਿਤ ਪਾਰ ਬ੍ਰਹਮ ਜਿਨੇ ਆਇਆ ਸੋ ਕਰ ਦਾਇਮ ਵਸਾਇਆ ਸੁਖ ਸਾਗਰ ਗੁਰ ਪਾਇਆ ਅਸੈਸਾ ਦੇ ਨਾਮ ਕੀ ਵੜਾਈ ਆਪ ਪਰਗੁਣ ਗਾਈ ਗੁਰ ਪੂਰੇ ਤੇ ਪਾਈ ਰਹਾ ਸਭ ਕੀ ਆਖਾਤਿ ਬਾਣੀ ਜਨ ਬੋਲੈ ਅੰਮ੍ਰਿਤ ਬਾਣੀ ਨਾਨਕ ਦਾ ਸੁਖਾਣੀ ਗੁਰਪੂਰਤ ਜਾਣੀ ਤਾਪੀ ਅਪਾ ਤੁਮਾਣੀ ਜਨ ਬੋਲੈ ਅੰਮ੍ਰਿਤ ਬਾਣੀ ਨਾਨਕ ਦਾ ਸੁਖਾਣੀ ਗੁਰ ਵਾਹਿ ਗੁਰਜੀ ਦਾ ਥਨਸਾ ਵਾਹਿ ਗੁਰਜੀ ਕੀ ਫਤਿਹ ਇੱਕ ਓੰਕਾਰ ਸਤਨਾਮ ਮਿਰਖੋ ਸਤ ਅਲੋ ਆਜੁਨੀ ਹੈ